ਮੰਮੀ, ਅੱਜ ਤੁਸੀਂ ਟਾਈਮ ਨਾਲ ਤਿਆਰ ਬਿਆਰ ਹੋ ਕੇ ਬਹਿ ਗਏ ਜੀ।
ਹੂੰ।
ਅੱਜ ਤੁਹਾਨੂੰ ਪਤਾ ਵਾ ਨਾ ਵੀ ਪੋਤੇ ਨੇ ਲੈਣ ਆਉਣਾ ਵਾ।
ਆਹ।
ਬੜੀ ਖੁਸ਼ੀ ਹੋਣ ਡਈ ਤੁਹਾਨੂੰ ਜਾਣ ਦੀ।
ਹੁੰਦੀ ਆ ਫਿਰ ਧੀਏ, ਹੁਣ ਆਪਣੇ ਘਰ ਜਾਣਾ।
ਆਹੋ, ਘਰ ਤੇ ਜਾਣਾ ਹੀ ਆ। ਗਾੜੀ ਨੌ ਨੇ ਪਕੌੜੇ ਕੱਢ ਕੇ ਰੱਖੇ ਹੋਣੇ ਤੁਹਾਡੇ ਲਈ ਵੀ ਆ ਸੱਸ ਨੇ ਆਉਣਾ ਮੇਰੀ ਨੇ।
ਚੱਲ ਉਹ ਜਾਣ ਨਾ ਪਕੌੜੇ ਕੱਢੂਗੀ, ਘਰ ਤੇ ਧੀਏ ਘਰ ਹੀ ਆ ਨਾ, ਫੇਰ ਵੀ ਉਹਦੀ ਕਿਹੜੀ ਗੱਲ ਆ।
ਆਹੋ, ਤੁਹਾਨੂੰ ਵੀ ਗੱਲਾਂ ਸੁਣਨ ਦੀ ਆਦਤ ਪਈ ਆ। ਜਾਓਗੇ ਤੇ ਵੇਖਿਓ ਕਿੱਦਾਂ ਗੱਲ ਪੈਂਦੀ ਆ ਤੇ ਕਿੱਦਾਂ ਗੱਲਾਂ ਕਰਦੀ ਆ।
ਨਹੀਂ।
ਸੁਣਿਓ ਗੱਲਾਂ।
ਨਹੀਂ ਤੇ ਹੁਣ ਇਹ ਆ ਨਾ ਵੀ ਜੇ ਉਹ ਗੱਲਾਂ ਕਰੂਗੀ ਤੇ ਫਿਰ ਹੁਣ ਮੈਂ ਘਰ ਥੋੜਾ ਛੱਡ ਦੇਣਾ ਧੀਏ ਆਪਣਾ। ਸਾਰੀ ਉਮਰ ਉੱਥੇ ਲੰਘਾਈ ਆ ਤੇ ਹੁਣ ਮੈਂ ਘਰ ਛੱਡ ਦਵਾਂ?
ਚਲੋ ਹੁਣ ਮੁੰਡਾ ਆਉਣ ਲੱਗਾ ਵਾ ਤੇ ਮੈਂ ਵੀ ਚੁੱਪ ਕੀਤੀ ਆ ਵੀ ਲੈਣ ਆਉਣ ਲੱਗਾ ਤੇ ਚੱਲ ਜਾਓ ਤੁਸੀਂ। ਪਰ ਨਾ ਉਹਨਾਂ ਫੋਨ ਫਾਨ ਨੀ ਨਾ ਕੀਤਾ ਤੇ ਓਦਾਂ ਛੱਡਣ ਮੈਂ ਵੀ ਨਹੀਂ ਜਾਣਾ।
ਚਲੋ ਹੁਣ ਤੇ ਆਉਣ ਲੱਗਾ ਮੁੰਡਾ ਲੈਣ ਚੇਚਾ, ਤੇ ਫਿਰ ਹੁਣ ਇਹਦੇ ਪਰੇ ਕਿਹੜੀ ਗੱਲ ਆ, ਠੀਕ ਆ ਨਾ।
ਮੰਮੀ, ਇੱਕ ਗੱਲ ਵਾ, ਤੁਹਾਡੀ ਨੂੰਹ ਨੇ ਘਲਾਇਆ ਹੋਊਗਾ, ਘਲਾਉਣ ਵਾਲੀ ਤਾਂ ਹੈ ਨੀ ਗੀ।
ਪਤਾ ਨਹੀਂ ਹੁਣ ਉਹਨੇ ਘਲਾਇਆ ਕਿ ਪੁੱਤ ਨੇ ਘਲਾਇਆ, ਇਹ ਤੇ ਹੁਣ ਘਰ ਜਾਵਾਂਗੀ ਤੇ ਪਤਾ ਲੱਗੂਗਾ।
ਮੇਰੇ ਹਿਸਾਬ ਨਾਲ ਮੁੰਡਾ ਆਪੇ ਹੀ ਆਉਣ ਲੱਗਾ ਹੋਣਾ ਵਾ। ਉਹਨਾਂ ਦੋਵਾਂ ਜੀਆਂ ਕਿੱਥੋਂ ਘਲਾਉਣਾ ਸੀ ਜਿੰਨਾ ਫੋਨ ਕਰਕੇ ਨੇ ਪੁੱਛਿਆ ਤੁਹਾਨੂੰ।
ਆਹ ਇਹ ਵੀ ਹੁਣ ਪਤਾ ਨਹੀਂ ਧੀਏ, ਮੈਂ ਕੀ ਕਹਿ ਸਕਨੀ ਇਸ ਗੱਲ ਦਾ। ਤੇ ਹੁਣ ਮੁੰਡਾ ਆਊ ਤੇ ਪੁੱਛਾਂਗੀ ਵੀ ਪੁੱਤ ਤੈਨੂੰ ਕਿੰਨ ਘਲਾਇਆ, ਮੰਮੀ ਨੇ ਕਿਹਾ ਸੀ ਲਿਆ ਕੇ ਜਾਂ ਡੈਡੀ ਨੇ ਕਿਹਾ ਸੀ?
ਚੱਲ ਆਉਣ ਹੀ ਵਾਲਾ ਹੋਣਾ ਵਾ, ਆ ਜਾਣਾ ਵਾ।
ਆਹ ਦੱਸੂਗਾ ਹੀ ਫਿਰ।
ਮੰਮੀ, ਕੱਪੜੇ ਸਾਰੇ ਪਾ ਲਏ ਆਪਣੇ ਧਿਆਨ ਦੇ ਨਾਲ?
ਆਹ ਪਾ ਲਏ ਕੱਪੜੇ, ਮੈਂ ਪਾ ਲਏ।
ਕੋਈ ਚੀਜ਼ ਰਹਿ ਨਾ ਜਾਵੇ। ਦਵਾਈ ਪਾ ਲਈ ਆ?
ਦਵਾਈ ਵੀ ਪਾ ਲਈ, ਕੱਪੜੇ ਵੀ ਪਾ ਲਏ। ਜੇ ਰਹਿ ਜੂਗੀ ਤੇ ਧੀਏ ਇੱਥੇ ਕਿਹੜਾ ਓਪਰਾ ਘਰ ਆ, ਮੁੜ ਕੇ ਲੈ ਜਾਂਗੇ।
ਨਹੀਂ, ਉਪਰਾ ਤੇ ਨੀਗਾ।
ਹਾਂ।
ਚੱਲ ਜਿਹੜੇ ਗਰਮੀ ਵਾਲੇ ਕੱਪੜੇ ਹੁੰਦੇ ਆ, ਗਰਮੀ 'ਚ ਹੀ ਫਿਰ ਪਾਉਣੇ ਹੁੰਦੇ ਆ ਨਾ।
ਹਾਂ, ਨਹੀਂ ਪਾ ਲਏ ਆ ਮੈਂ ਕੱਪੜੇ ਸਾਰੇ ਆਪਣੇ।
ਤੇ ਚਾਹ ਬਣਾਦਾ ਕੱਪ ਤੁਹਾਨੂੰ, ਚਾਹ ਪੀ ਲਓ ਕਿ ਜਾਂ ਨਾਲ ਹੀ ਪੀਣੀ ਪੋਤੇ ਦੇ?
ਚਾਹ ਤੇ ਹੁਣ ਕੀ ਪੀਣੀ, ਆਉਂਦਾ ਮੁੰਡਾ ਤੇ ਫਿਰ ਵੇਖਦੇ ਆ। ਅੱਜ ਤੇਰਾ ਸਰੀਰ ਕੁਛ ਧੀਏ ਢਿੱਲਾ ਹੀ ਲੱਗਣ ਡਿਆ।
ਮੰਮੀ, ਮੈਨੂੰ ਨਾ ਬੁਖਾਰ ਬੜਾ ਹੋਇਆ ਸੀ, ਉਹਦਾ ਕਰਕੇ ਨਾ ਸਰੀਰ ਬੇਡੋਲ ਜਿਹਾ ਹੋਇਆ ਵਾ। ਤੇ ਦੂਜਾ ਇਹ ਵੀ ਹੈਗਾ ਵਾ ਵੀ ਤੁਸੀਂ ਲਾਗੇ ਬੈਠੇ ਹੁੰਦੇ ਸੀਗੇ, ਗੱਲਾਂ ਬਾਤਾਂ ਮਾਵਾਂ ਧੀਆਂ ਕਰੀਦੀਆਂ ਸੀ।
ਤੇ
ਹੁਣ ਮੈਂ ਇਕੱਲੀ ਨੇ ਰਹਿ ਜਾਣਾ ਵਾ, ਇਹਨਾਂ ਨੇ ਪਿਓ ਪੁੱਤਾਂ ਨੇ ਬਾਹਰ ਬੰਬੀ ਤੇ ਚਲ ਜਿਆ ਕਰਨਾ ਵਾ।
ਉਹ ਤੇ ਗੱਲ ਧੀਏ ਤੇਰੀ ਠੀਕ ਆ, ਫਿਰ ਕਿੰਨਾ ਕੁ ਚਿਰ ਹੁਣ ਫਿਰ ਤੈਨੂੰ ਪਤਾ ਰਹਿਣਾ, ਰਹਿ ਲਿਆ ਅੱਠ ਦਸ ਦਿਨ ਥੋੜੇ ਨੇ।
ਚੱਲ ਕੋਈ ਗੱਲ ਨਹੀਂ, ਗਰਮੀ ਲੰਘਦੀ ਆ ਨਾ, ਇੱਕ ਵਾਰ ਫੇਰ ਫੇਰਾ ਮਾਰ ਜਿਓ।
ਹਾਂ। ਨਹੀਂ ਕੋਈ ਨਹੀਂ, ਉਹ ਤੇ ਮੈਂ ਆ ਜਾਂਗੀ ਫੇਰ, ਦੋ ਚਾਰ ਦਿਨ ਰਹਿ ਜਾਂਗੀ ਆਣ ਕੇ। ਤੇ ਤੂੰ ਆਪਣੇ ਸਿਹਤ ਦਾ ਧਿਆਨ ਰੱਖ ਤੇ ਦਵਾਈ ਦਵਾਈ ਖਾ ਮੇਰੀ ਧੀ।
ਨਹੀਂ, ਦਵਾਈ ਤੇ ਲਿਆਂਦੀ ਆ। ਪਤਾ ਕੀ ਹੁੰਦਾ ਵਾ, ਏਦਾਂ ਮਾਂ ਪਿਓ ਆਣ ਕੇ ਮਿਲ ਗਿਲ ਜਾਵੇ, ਦੋ ਦਿਨ ਰਹਿ ਜੇ, ਆਪਣੇ ਦਿਲ ਦੀ ਗੱਲ ਕਰੇ, ਮੇਰੇ ਦੀ ਸੁਣੇ, ਤੇ ਫਿਰ ਮਨ ਹੋਰ ਹੋ ਜਾਂਦਾ ਵਾ।
ਇਹ ਤੇ
ਨਾਲੇ ਅਗਲਿਆਂ ਨੂੰ ਵੀ ਪਤਾ ਲੱਗੂਗਾ ਵੀ ਮਾਂ ਸਾਡੀ ਚਲ ਜਾਂਦੀ ਆ।
ਆਹੋ ਚਲੋ ਕੋਈ ਨਹੀਂ, ਆ ਜਾਇਆ ਕਰਾਂਗੇ, ਤੂੰ ਵੀ ਮਾਰ ਆਈ ਫੇਰਾ, ਮੈਂ ਵੀ ਫਿਰ ਆ ਜਾਂਗੀ। ਏਦਾਂ ਹੀ ਆਉਂਦੇ ਜਾਂਦੇ ਰਹੇ ਤੇ ਇੰਨੇ ਨਾਲ ਹੀ ਬੜਾ ਹੁੰਦਾ ਧੀਏ।
ਕੋਈ ਨਹੀਂ, ਮੈਂ ਵੀ ਮਾਰੂੰਗੀ ਫੇਰਾ।
ਹਾਂ।
ਜਿੱਦਣ ਕਿਤੇ ਨਿਆਣਿਆਂ ਨੂੰ ਛੁੱਟੀ ਹੋਊ ਨਾ, ਫਿਰ ਨਾਲ ਲੈ ਕੇ ਆਉਂਗੀ।
ਹਾਂ।
ਤੇ ਮੈਂ ਵੇਖ ਲਾਂ ਫਿਰ ਚਾਹ ਪਾਣੀ ਦਾ।
ਹਾਂ। ਚੱਲ ਕੋਈ ਨਹੀਂ, ਚਾਹ ਪਾਣੀ ਧਰ ਲਾ, ਜੇ ਮੁੰਡਾ ਹੁਣ ਆਉਣ ਹੀ ਵਾਲਾ ਹੋਣਾ ਵਾ।
ਆਉਣ ਹੀ ਵਾਲਾ ਹੋਣਾ, ਕੋਈ ਨਹੀਂ ਮੈਂ ਬਣਾਉਂਦੀ ਆ।
ਹਾਂ ਆਉਣ ਹੀ ਵਾਲਾ ਵਾ, ਕੋਈ ਨਹੀਂ, ਉਦੋਂ ਨੂੰ ਉਹ ਵੀ ਆ ਜਾਊਗਾ।
ਉੱਪਰ ਗਈ।
ਚੱਲ ਆਊਗਾ ਤੇ ਆਪਣੇ ਘਰ ਜਾਵਾਂਗੇ। ਆਪਣਾ ਘਰ ਆਪਣਾ ਹੀ ਹੁੰਦਾ, ਚਲੋ ਭਾਵੇਂ ਜਿਸ ਤਰ੍ਹਾਂ ਮਰਜ਼ੀ ਆ, ਧੀਆਂ ਦੇ ਘਰ ਨਹੀਂ ਗੱਲ ਬਣਦੀ, ਦਿਲ ਹੀ ਨਹੀਂ ਲੱਗਦਾ। ਹੁਣ ਉਹਨੂੰ ਕੀ ਮੈਂ ਆਖਾਂ ਮੇਰਾ ਜੀਅ ਨਹੀਂ ਲੱਗਦਾ ਇੱਥੇ? ਜੇ ਉਹਨੂੰ ਕਿਹਾ ਤੇ ਉਹਨੇ ਆਖਣਾ ਲੈ ਧੀ ਕੋਲ ਨਹੀਂ ਤੇਰਾ ਦਿਲ ਲੱਗਦਾ, ਨੂੰਹ ਪੁੱਤ ਕੋਲ ਲੱਗਦਾ ਵਾ। ਚਲੋ ਕੋਈ ਗੱਲ ਨਹੀਂ, ਆਪਣੇ ਘਰ ਜਾਂਦੇ ਆ।
ਗੇਟ ਤੇ ਖੁੱਲ੍ਹਾ ਹੀ ਆ, ਚੱਲ ਮੋਟਰਸਾਈਕਲ ਅੰਦਰ ਲਾ ਦੇਣਾ ਸਿੱਧਾ ਹੀ। ਚੱਲ ਯਾਰ, ਦਾਦੀ ਨੂੰ ਲੈ ਕੇ ਟਾਈਮ ਨਾਲ ਪਿੰਡ ਜਾਊਂਗਾ ਹੁਣ, ਮੁੜ ਕੇ ਨਾ ਹਨੇਰਾ ਹੋ ਜੇ ਕਿਤੇ।
ਲੈ ਮੇਰਾ ਭਤੀਆ ਆਉਣ ਡਿਆ ਵਾ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਚਾਲ ਆ?
ਠੀਕ ਠਾਕ ਜੇ?
ਠੀਕ ਠਾਕ ਵਧੀਆ, ਤੂੰ ਸੁਣਾ?
ਵਧੀਆ, ਤੁਸੀਂ ਸੁਣਾਓ? ਬਾ ਵਧੀਆ ਵਧੀਆ। ਬਾਕੀ ਕਿੱਥੇ ਸਾਰੇ ਜਣੇ?
ਇੱਥੇ ਹੀ ਆ, ਅੰਦਰ ਹੀ ਬੈਠੇ ਆ।
ਅੱਛਾ ਅੱਛਾ, ਦਾਦੀ ਮੰਦਰ ਹੀ ਜੇ?
ਆ ਜਾ। ਆਹੋ, ਆ ਜਾ ਅੰਦਰ ਹੀ।
ਚਲੋ ਆ ਜਾਓ।
ਲੈ ਮਾਤਾ, ਆ ਗਿਆ ਈ ਤੇਰਾ ਪੋਤਾ।
ਹੂੰ।
ਸਤਿ ਸ਼੍ਰੀ ਅਕਾਲ ਦਾਦੀ ਮਾਂ।
ਪੁੱਤ ਜਿੰਦਾ ਰਹੋ। ਚੰਗਾ, ਹਾਂ, ਚੰਗਾ ਹੋ ਗਿਆ ਆ ਗਿਆ ਤੇ ਹੈਂ, ਬੜਾ ਵਧੀਆ ਕੀਤਾ ਈ ਪੁੱਤ।
ਜੀ ਨਹੀਂ ਲੱਗਣ ਡਿਆ ਤੁਹਾਡਾ ਵੀ। ਚਲੋ ਕਰੋ ਗੱਲਾਂ ਬਾਤਾਂ, ਮੈਂ ਪਾਣੀ ਲੈ ਕੇ ਆਉਂਦੀ ਆ।
ਹੂੰ।
ਇਹ ਆ ਤੇ ਮੈਂ ਕੱਲ ਸ਼ਾਮੀ ਜਾਣਾ ਸੀਗਾ ਤੇ ਉਹ ਕੰਮ ਪੈ ਗਿਆ ਸੀ ਕਿਤੇ ਜ਼ਰੂਰੀ, ਤੇ ਉੱਥੇ ਚਲ ਗਿਆ।
ਹਾਂ। ਅੱਛਾ। ਹਾਂ, ਤੇ ਮੈਂ ਤਾਂ ਪੁੱਤ ਉਡੀਕਣ ਡਈ ਹਾਂ, ਮੈਂ ਕਿਹਾ ਆਇਆ ਨਹੀਂ, ਆਂਦਾ ਸੀ ਆਉਣਾ ਆਉਣਾ ਤੇ ਆਇਆ ਹੀ ਨੀ ਗਾ, ਪਤਾ ਨੀ ਕੀ ਗੱਲ।
ਉਹ ਨਹੀਂ, ਚਲੋ ਆਉਣਾ ਤੇ ਹੈਗਾ ਸੀਗਾ ਤੇ ਕੰਮ ਪੈ ਗਿਆ ਤਾਂ ਕਰਕੇ। ਹੋਰ ਸਿਹਤਾਂ ਠੀਕ ਠਾਕ ਜੀ?
ਅੱਛਾ। ਹਾਂ, ਠੀਕ ਆ ਪੁੱਤ, ਸਿਹਤ ਤੇ ਠੀਕ ਆ।
ਠੀਕ ਠੀਕ ਆ। ਜੀ ਲੱਗਾ ਸੀਗਾ?
ਲੱਗਾ ਹੀ ਜੀ ਮਾੜਾ ਮੋਟਾ।
ਅੱਛਾ ਅੱਛਾ, ਤੇ ਉਹੀ ਮੈਂ ਦਾਦੀ ਦਾ ਜੀ ਉੱਥੇ ਲੱਗਾ
ਹਾਂ।
ਲੈ ਪੁੱਤ, ਪਾਣੀ ਪੀ ਲਾ।
ਹੋਣਾ ਵਾ। ਭੂਆ ਜੀ, ਨਿੱਕਾ ਕਿੱਥੇ ਚਲਿਆ ਗਿਆ ਜੀ?
ਇੱਥੇ ਹੁਣ ਆ ਜਾਂਦਾ ਵਾ, ਅੱਡੇ ਵੱਲ ਨੂੰ ਗਿਆ ਹੀ ਤੇਰੀ ਵੱਲ।
ਠੀਕ ਠੀਕ ਜੀ। ਫੁੱਫੜ ਜੀ?
ਉਹ ਬੰਬੀ ਨੂੰ ਗਈ ਫੇਰਾ ਮਾਰਨ, ਆਉਣ ਹੀ ਵਾਲੇ ਹੋਣੇ ਆ।
ਅੱਛਾ, ਠੀਕ ਠੀਕ
ਬੱਤੀ ਆ ਗਈ ਤਾਂ ਮੈਂ ਮੋਟਰ ਚਲਾਵਾਂ।
ਠੀਕ ਠੀਕ ਜੀ।
ਬਹੁਤ ਹੀ ਮੈਂ ਚਾਹ ਬਣਾ ਕੇ ਲਿਆਉਂਦੀ ਆ।
ਠੀਕ।
ਹੋਰ ਸੁਣਾ, ਠੀਕ ਠਾਕ ਸਭ?
ਵਾਹ ਵਧੀਆ ਦਾਦੀ, ਚਲੀਏ ਫਿਰ?
ਮੰਮੀ ਠੀਕ ਆ, ਡੈਡੀ ਠੀਕ ਆ?
ਹਾਂ ਹਾਂ, ਸਾਰੇ ਠੀਕ ਠਾਕ ਆ।
ਤੇ ਝੋਨਾ ਲੱਗ ਗਿਆ?
ਹੋਰ ਝੋਨੇ ਦਾ ਕੰਮ ਨਿਬੜ ਗਿਆ।
ਚੱਲ ਵਧੀਆ ਹੋ ਗਿਆ।
ਹਾਂਜੀ ਹਾਂਜੀ। ਚਲੀਏ ਫਿਰ ਪਿੰਡ ਨੂੰ ਚਾਹ ਪੀ ਕੇ?
ਆਹੋ, ਪੀ ਲਾ ਪੁੱਤ ਚਾਹ ਪਾਣੀ, ਫਿਰ ਚੱਲਦੇ ਆਹੋ, ਚਾਹ ਪਾਣੀ।
ਆਹੋ ਚਲੋ, ਡੇ ਬਣਾਉਣ ਤੇ ਪੀ ਕੇ ਫਿਰ ਚੱਲ ਜਾਂਦੇ ਆ।
ਆਹੋ, ਨਹੀਂ, ਪੀ ਲੈਣ ਤੇ ਚਾਹ ਪਾਣੀ ਪੀ ਲਾ, ਫਿਰ ਤੁਰ ਪੈਂਦੇ ਆ, ਕੋਈ ਨੀ ਟਾਈਮ ਨਾਲ ਹੀ।
ਹਾਂਜੀ ਹਾਂਜੀ, ਠੀਕ ਠੀਕ ਜੀ।
ਆਹੋ, ਮੈਂ ਤਾਂ ਉਡੀਕ ਉਡੀਕ ਕੇ ਤੇ ਮੈਂ ਕਿਹਾ ਪਤਾ ਨਹੀਂ ਕਿਉਂ ਨਹੀਂ ਆਇਆ, ਕੀ ਗੱਲ ਵਾ, ਆਂਦਾ ਸੀ ਆਉਣਾ ਵਾ।
ਆਉਣਾ ਤੇ ਹੈਗਾ, ਤੁਹਾਨੂੰ ਦੱਸਿਆ ਕੰਮ ਪੈ ਗਿਆ ਸੀਗਾ ਤੇ
ਆਹੋ, ਤੇ ਕਈ ਕੰਮ ਪ- ਪੁੱਤ ਪੈ ਹੀ ਜਾਂਦੇ ਨੇ, ਕਿਹੜੀ ਗੱਲ ਆ।
ਤਾਂ ਨਹੀਂ ਆਇਆ ਗਿਆ।
ਹੂੰ ਹੂੰ।
ਚੱਲ ਚਾਹ ਬਣਾਵਾਂ ਘੁੱਟ ਮੁੰਡੇ ਵਾਸਤੇ, ਉਹਨੇ ਕਾਹਲਾ ਪੈ ਜਾਣਾ ਵੀ ਮੈਂ ਛੇਤੀ ਜਾਣਾ ਵਾ। ਨਿਆਣਿਆਂ ਨੂੰ ਖੇਡਣ ਖੁੱਡਣ ਦਾ ਲਾਲਚ ਹੁੰਦਾ ਵਾ।
ਰਮਨ, ਬਣਾਇਆ ਰੋਟੀ ਪਾਣੀ?
ਹਾਂਜੀ। ਚਾਹ ਬਣਾਉਣ ਡਈ ਆ, ਮੁੰਡਾ ਆਇਆ ਵਾ ਮਾਤਾ ਨੂੰ ਲੈਣ, ਨਾਲੇ ਤੁਹਾਨੂੰ ਠੰਡ ਪੈ ਜਾਊਗੀ। ਬੜੇ ਔਖੇ ਸੀ ਵੀ ਉਹ ਆਣ ਕੇ ਬੈਠੀ ਆ, ਹੁਣ ਚੱਲ ਜਾਣਾ ਅੱਜ ਉਹਨੇ। ਹੋ ਜਾ ਸੌਖੇ।
ਨਹੀਂ, ਠੰਡ ਮੈਨੂੰ ਕਾਹਦੀ ਪੈਣੀ ਆ? ਤੇ ਲੈਣ ਆਉਣਾ ਨਹੀਂ ਉਹਨਾਂ ਨੇ, ਸਾਨ ਕੀਤਾ ਵਾ ਕੋਈ?
ਏਸੀ 'ਚ ਬੈਠੀ ਰਹਿੰਦੀ, ਏਸੀ 'ਚ ਬੈਠੀ ਰਹਿੰਦੀ ਆ। ਅੱਜ ਚੌੜੇ ਹੋ ਕੇ ਸੌਂ ਜਿਓ ਚੰਗਾ, ਚੱਲ ਜਾਣਾ ਉਹਨੇ।
ਚੌਦਾਂ ਪੰਦਰਾਂ ਦਿਨ ਹੋ ਗਏ ਆਈ ਨੂੰ।
ਤੇ ਫਿਰ ਕੀ ਹੋ ਗਿਆ, ਘਰਾਂ ਵਾਲਿਆਂ ਘਰ ਹੀ ਜਾਣਾ ਹੁੰਦਾ, ਧੀਆਂ ਪੁੱਤਾਂ ਕੋਲ ਹੀ ਆਉਣਾ ਹੁੰਦਾ।
ਤੇ ਉਦੋਂ ਫਿਰ ਜਦੋਂ ਵਿਆਹ ਕੀਤਾ ਨਾਲ ਹੀ ਦਾਜ ਦੇ ਦਿੰਦੇ।
ਹਾਂ, ਗੱਲਾਂ ਤਾਂ ਬੜੀਆਂ ਕਰਨੀਆਂ ਆਉਂਦੀਆਂ ਵਾ। ਅਜੇ ਤੇ ਦਸ ਬਾਰਾਂ ਦਿਨ ਹੀ ਰਹੀ ਆ ਤੇ ਨੱਕੋ ਪੈਰਾਂ ਝੁੱਲ ਗਏ ਜੇ, ਤੇ ਜੇ ਦਾਜ ਵਿੱਚ ਆ ਜਾਂਦੇ ਤੇ ਫਿਰ ਕੀ ਬਣਦਾ? ਫਿਰ ਤਾਂ ਰੋਜ਼ ਕਪੱਤ ਹੋਇਆ ਕਰਨਾ ਸੀ।
ਬਾਊ ਫਿਰ ਕੱਲੀ ਨੇ ਨਹੀਂ ਨਾ ਆਉਣਾ, ਨਾਲ ਪੈਲੀ ਵੀ ਆਉਣੀ ਸੀ।
ਅੱਛਾ, ਪੈਲੀ ਨੂੰ ਰੋਂਦੇ ਰਿਹਾ ਕਰੋ ਵੀ ਪੈਲੀ ਵੀ ਆਉਣੀ, ਪੈਲੀ ਵੀ ਆਉਣੀ ਸੀ। ਜਾਓ ਜਾ ਕੇ ਮੁੰਡੇ ਨੂੰ ਮਿਲ ਲਓ, ਮੈਂ ਚਾਹ ਬਣਾ ਕੇ ਲਿਆਉਂਦੀ ਆ।
ਮਿਲ ਲੈਣਾ ਵਾ, ਬਾਹਾਂ ਆਕੜੀਆਂ ਮੇਰੀਆਂ ਉਹਨਾਂ ਨੂੰ ਸੁਣੋ।
ਇਹ ਹਰ ਟਾਈਮ ਸੜਿਆ ਹੀ ਰਹਿੰਦਾ ਵਾ ਜਦੋਂ ਕੋਈ ਉਧਰੋਂ ਆ ਜਾਂਦਾ ਵਾ। ਜੇ ਮਾਤਾ ਆਈ ਗਈ ਚਾਰ ਦਿਨ ਤਾਂ ਆਖਰ ਕਿੱਧਰ ਦੀ ਆ ਗਈ ਆ? ਭੱਜ ਭੱਜ ਕੇ ਪੈਣ ਡਏ ਆ। ਚੱਲ ਜਾਣਾ ਅੱਜ ਉਹਨੇ, ਪੈ ਜਾਣੀ ਠੰਡ, ਮੁੜ ਕੇ ਕੀ ਪਤਾ ਕਦੋਂ ਆਉਣਾ ਉਹਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੈਰਸ, ਕੀ ਹਾਲ ਆ ਪੁੱਤ?
ਵਧੀਆ, ਠੀਕ ਆ, ਤੁਸੀਂ ਸੁਣਾਓ? ਬਹਿ ਜਾਓ।
ਬੈਠੇ। ਉਹ ਡੈਡੀ ਦਾ ਕੀ ਹਾਲ ਚਾਲ ਆ?
ਹੋਰ? ਹਾਂਜੀ, ਸਾਰੇ ਵਧੀਆ ਜੀ, ਠੀਕ ਠਾਕ ਜੀ।
ਲੱਗਾ ਝੋਨਾ ਝਾਨਾ ਆਪਣਾ?
ਹਾਂਜੀ ਹਾਂਜੀ, ਲੱਗ ਗਿਆ। ਤੁਸੀਂ ਦੱਸੋ ਕਿੱਦਾਂ ਲੱਗ ਗਿਆ ਝੋਨਾ?
ਆਪਣਾ ਵੀ ਲੱਗ ਗਿਆ ਵਾ।
ਠੀਕ ਠੀਕ ਜੀ।
ਇਹ ਤਾਂ ਖਾਦਾਂ ਵੀ ਪਾਤੀਆਂ ਦੋਰੇ ਵਾਰੀ।
ਅੱਛਾ ਅੱਛਾ, ਚਲੋ ਵਧੀਆ, ਠੀਕ ਜੀ।
ਹੋਰ ਪਿੰਡ ਸਭ ਠੀਕ ਠਾਕ ਆ ਨਾ?
ਹਾਂਜੀ ਹਾਂਜੀ, ਸਾਰੇ ਠੀਕ ਜੀ। ਫੁੱਫੜ ਜੀ, ਤੁਸੀਂ ਸੁਣਾਓ?
ਚੱਲ ਵਧੀਆ।
ਠੀਕ ਠੀਕ।
ਲੱਗਦਾ ਦਾਦੀ ਨੂੰ ਲੈਣ ਆਇਆ।
ਹਾਂਜੀ ਹਾਂਜੀ, ਉਹ ਕਿੰਨੇ ਦਿਨ ਹੋ ਗਏ ਸੀਗੇ ਤੇ ਮੈਂ ਕਿਹਾ ਚਲੋ ਲੈ ਆਈਏ ਜਾ ਕੇ।
ਅੱਛਾ। ਉਹ ਮੇਰੀ ਗੱਲ ਸੁਣ ਸੈਰਸ, ਸਾਡਾ ਹੁਣ ਦਿਲ ਬੜਾ ਲੱਗਾ ਵਾ, ਮੈਂ ਨੀ ਅਜੇ ਜਾਣ ਦੇਣਾ ਮਹੀਨਾ।
ਹਾਂਜੀ ਹਾਂਜੀ। ਉਹ ਨਹੀਂ ਫੁੱਫੜ ਜੀ, ਬਹੁਤ ਦਿਨ ਹੋ ਚੱਲੇ ਆ, ਇੰਨਾ ਟਾਈਮ ਤਾਂ ਕਦੀ ਕਿਤੇ ਰਹੇ ਨਹੀਂ ਹੈਗੇ। ਤੇ ਕੋਈ ਗੱਲ ਨਹੀਂ, ਫੇਰ ਮੈਂ ਛੱਡ ਜੂ ਕਿਤੇ।
ਉਹ ਚੱਲ ਫੇਰ ਕੀ ਆ, ਤੇਰੇ ਪੁੱਤ ਅਜੇ ਕਿੰਨੇ ਕੁ ਹੋਏ ਆ? ਪੰਦਰਾਂ ਦਿਨ ਤੇ ਹੋਏ ਆ।
ਉਹ ਚਲੋ ਫਿਰ ਵੀ ਮਹੀਨੇ ਦਾ ਆਫਾ ਕੰਮ ਹੋ ਚੱਲਾ ਵਾ।
ਤੇ ਜੇ ਸਰਨ ਡਿਆ ਤਾਂ ਰਹਿਣ ਦੋ, ਕੋਈ ਗੱਲ ਨਹੀਂ ਆ।
ਉਹ ਨਹੀਂ, ਸਰਨ ਸੁਰਨ ਦੀ ਕਿਹੜੀ ਗੱਲ ਵਾ, ਕਿਹੜਾ ਕੰਮ ਕਰਦੇ ਕੋ ਉੱਥੇ ਜਾ ਕੇ। ਚਲੋ ਘਰ ਦੇ ਵਿੱਚ ਹੁੰਦਾ ਹੀ ਆ ਵੀ ਚਲੋ ਜੀ ਦੇ ਨਾਲ ਵੱਧਦਾ ਹੀ ਆ।
ਓਏ ਆਹੋ, ਇਹ ਤਾਂ ਗੱਲ ਹੈ ਹੀ ਆ। ਤੇ ਚਲੋ ਸਾਡਾ ਦਿਲ ਲੱਗਾ ਸੀ, ਮੈਂ ਕਿਹਾ ਕਿੱਥੇ ਹੁਣ ਜਾਣਾ ਵਾ, ਰਹੋ ਮਾਤਾ।
ਹਾਂਜੀ ਹਾਂਜੀ। ਨਹੀਂ ਕੋਈ ਗੱਲ ਨਹੀਂ, ਮੈਂ ਛੱਡ ਜੂੰਗਾ ਫੇਰ, ਕੋਈ ਗੱਲ ਨਹੀਂ।
ਚਲੋ ਵੇਖ ਲੈ, ਤੇਰੀ ਮਰਜ਼ੀ ਆ।
ਹਾਂਜੀ ਹਾਂਜੀ, ਹਫ਼ਤੇ ਕੁ ਬਾਅਦ ਮੈਂ ਫੇਰ ਛੱਡ ਜੂੰਗਾ, ਕੋਈ ਗੱਲ ਨਹੀਂ, ਰਹਿ ਜਾਣਗੇ ਦੋ ਦਿਨ।
ਮੈਂ ਤਾਂ ਕਹਿੰਦਾ ਬੀਜੀ ਰਹੋ ਹਾਂ, ਤੁਸੀਂ ਕੀ ਕਰਨਾ ਜਾ ਕੇ ਉੱਥੇ,
ਨਹੀਂ ਪੁੱਤ, ਬੜੇ ਦਿਨ ਰਹਿ ਲਿਆ ਵਾ, ਹੁਣ ਹੁਣ ਜਾਣ ਦੇ ਮੈਨੂੰ, ਫੇਰ ਆ ਜਾਂਗੀ।
ਇੱਥੇ ਠੰਡੇ ਥਾਂ ਬੈਠੇ ਜੇ।
ਕੋਈ ਨੀ, ਉੱਥੇ ਵੀ ਠੰਡਾ ਹੀ ਆ। ਫੇਰ ਆ ਜਾਂਗੀ ਪੁੱਤ, ਫੇਰ ਮਾਰ ਜਾਂਗੀ ਫੇਰਾ ਕਿਤੇ ਦਿਹਾੜੀ ਡੰਗ। ਤੁਸੀਂ ਆਇਓ ਹੁਣ ਫਿਰ ਤੁਰ ਆਇਓ।
ਆਵਾਂਗੇ ਕਿਸੇ ਦਿਨ।
ਹਾਂ।
ਹਾਂਜੀ ਫੁੱਫੜ ਜੀ, ਤੁਸੀਂ ਆਇਓ ਹਾਂ, ਤੁਸੀਂ ਨੇ ਕਿਤੇ ਆਉਣਾ ਨਾ ਹੋਇਆ ਸਾਡੇ ਕੋਲ।
ਨਹੀਂ ਨਹੀਂ, ਆਵਾਂਗੇ ਪੁੱਤ, ਆਉਣਾ ਕਿਉਂ ਨਹੀਂ ਆ? ਤੁਹਾਡੇ ਕੋਲ ਨਹੀਂ ਜਾਣਾ ਤੇ ਕਿੱਥੇ ਜਾਣਾ ਵਾ ਅਸੀਂ?
ਚਲੋ ਹੁਣ ਫਿਰ ਆਉਣਾ ਜੀ, ਠੀਕ ਆ, ਸਾਡੇ ਕੋਲ ਪੱਕਾ।
ਹਾਂ, ਮੈਂ ਤੇ ਤੇਰੀ ਭੂਆ ਆਵਾਂਗੇ ਕਿਸੇ ਦਿਨ, ਫਿਰ ਰਾਤ ਰਵਾਂਗੇ।
ਹਾਂਜੀ ਹਾਂਜੀ, ਆਇਓ ਫਿਰ, ਠੀਕ ਜੀ। ਉਹਨੂੰ ਲੈ, ਨਿੱਕੇ ਨੂੰ ਲੈ ਆਇਓ ਨਾਲ, ਸਾਰੇ ਆ ਜਾਓਗਾ ਉੱਥੇ।
ਪੁੱਤ ਤੈਨੂੰ ਪਤਾ ਵੀ ਵਾਰ-ਵਾਰ ਘਰ ਵਾ, ਹੁਣ ਘਰ ਵੀ ਰਹਿਣਾ ਪੈਂਦਾ ਵਾ। ਚੱਲ ਪੁੱਛ ਲਾਂਗੇ ਉਹਨੂੰ, ਜੇ ਮੰਨੂਗਾ ਤੇ ਲੈ ਆਵਾਂਗੇ ਨਾਲ ਹੀ।
ਹਾਂ, ਚਲੋ ਕੋਈ ਗੱਲ ਨਹੀਂ।
ਹਾਂ, ਘਰ ਕੇ ਨੂੰ ਛੱਡ ਆਵਾਂਗੇ।
ਹਾਂਜੀ ਹਾਂਜੀ।
ਸਰਵਿਸ ਵੀ ਇਦਾਂ ਵਾ। ਪਤਾ ਨਹੀਂ ਹੁਣ ਕਦੋਂ ਦੇ ਆਏ ਈ।
ਯਾਰ ਚਾਹ ਪਾਣੀ ਤੇ ਪੀ ਲਿਆ ਵਾ, ਇੱਦਾਂ ਕਰਦਾ ਚੱਲੀਏ ਹੁਣ ਘਰ ਨੂੰ, ਲੇਟ ਹੋ ਜਾਣਾ ਵਾ।
ਉਹ ਬੱਲੇ ਸਰ ਸਿਰ, ਕੀ ਹਾਲ ਈ?
ਉਹ ਕਿੱਦਾਂ ਉਹਦੇ, ਠੀਕ ਠਾਕ ਆ?
ਬਾ ਵਧੀਆ, ਤੁਸੀਂ ਦੱਸੋ?
ਬਾ ਵਧੀਆ। ਕੀ ਕਰਦਾ ਹੁੰਦਾ ਅੱਜ ਕੱਲ੍ਹ?
ਕੁਛ ਨਹੀਂ ਕਰਨਾ ਕੀ ਆ, ਬਸ ਹੁਣ ਪਲੱਸ ਟੂ ਆ, ਛੁੱਟੀਆਂ ਮੁੱਕ ਚੱਲੀਆਂ, ਹੁਣ ਫੇਰ ਸਕੂਲੇ ਜਾਣਾ ਵਾ।
ਹਾਂ। ਅੱਛਾ ਅੱਛਾ। ਅੱਛਾ ਅੱਛਾ। ਸਕੂਲ ਸਕੂਲ ਲੱਗੇ ਨੇ ਤੇਰੇ ਅਜੇ?
ਤੇ ਤੁਸੀਂ ਕਦੋਂ ਦੇ ਆ ਕੇ ਬੈਠੇ ਜੇ? ਨਾ, ਇੱਕ ਨੂੰ ਲੱਗਣੇ ਆ ਤੇ ਤਿੰਨ ਚਾਰ ਨੂੰ ਜਾਣਾ ਵਾ।
ਅੱਛਾ। ਆਹੋ, ਦੋ ਤਿੰਨ ਛੁੱਟੀਆਂ ਵੀ ਕਰ ਲਈਦੀਆਂ ਵਾ ਕਿ।
ਇਹ ਆ।
ਉਹ ਜਦੋਂ ਅਸੀਂ ਇੱਕ ਨੂੰ ਸਕੂਲ ਨੂੰ ਯਾਰ ਉਹ ਚਲਾ ਘੰਟਾ ਗਏ।
ਅੱਛਾ ਅੱਛਾ।
ਹਾਂ।
ਮੈਂ ਤੇ ਆ ਗਿਆ ਸੀਗਾ ਇੱਥੇ, ਮੰਮੀ ਨੇ ਸੂਟ ਦਿੱਤਾ ਸੀ ਸੀਨੇ, ਉਹ ਦੇਣ ਗਿਆ।
ਅੱਛਾ। ਅੱਛਾ ਅੱਛਾ ਅੱਛਾ।
ਹਾਂ, ਉਹ ਨਾਨੀ ਨੂੰ ਦਿੱਤਾ ਨਾ ਸੂਟ ਲੈ ਕੇ ਇੱਕ, ਤੇ ਮੰਮੀ ਕਹਿੰਦੀ ਸਵਾ ਹੀ ਆ ਹਨਾ, ਜੇ ਇਦਾਂ ਹੀ ਦੇਖਦਾ ਤਾਂ ਪਿਆ ਰਹਿਣਾ ਵਾ।
ਚੱਲ ਧਿਆਨ ਨਾਲ ਜਾਇਆ ਕਰ, ਟ੍ਰੈਫਿਕ ਬੜਾ ਹੁੰਦਾ ਵਾ। ਅੱਛਾ ਅੱਛਾ। ਠੀਕ ਠੀਕ ਆ। ਤੇ ਮੇਰੀ ਗੱਲ ਸੁਣ, ਛੁੱਟੀਆਂ 'ਚ ਕਿਤੇ ਸਾਡੇ ਕੋਲ ਫੇਰਾ ਹੀ ਮਾਰ ਜਾਂਦਾ ਕਿ ਤੇਰਾ ਜੀਅ ਨਹੀਂ ਕਰਦਾ ਉਹਨੂੰ ਸਾਡੇ ਕੋਲ?
ਫੇਰਾ ਕੀ ਮਾਰਨਾ ਭਰਾਵਾ, ਆਹ ਕੱਦੂਆਂ ਦਾ ਤੁਹਾਨੂੰ ਪਤਾ ਕਿੱਦਾਂ ਕੰਮ ਵਾ, ਇਕੱਲੇ ਪਿਓ ਕੋ ਵੀ ਨੀ ਗਾ ਹੁੰਦਾ।
ਹਾਂ। ਓਏ ਕੱਦੂ ਤੇ ਚ- ਫੁੱਫੜ ਜੀਆਂ ਦੇ ਵੀ ਹੋ ਗਏ ਆ।
ਤੇ ਉਹ ਹੋ ਗਏ ਹੁਣ, ਹੁਣੇ ਹੀ ਮੁੱਕੇ ਆ ਨਾ।
ਚੱਲ ਆ ਜੀ ਦੋ ਚਾਰ ਦਿਨ।
ਚਲੋ ਉਹ ਤੇ ਮੈਂ ਮਾਰ ਜੂ ਫੇਰਾ ਤੁਹਾਡੇ ਵੱਲ।
ਉਹ ਯਾਰ ਮੈਂ ਵੀ ਗਲਤੀ ਕੀਤੀ, ਮੈਂ ਮੋਟਰਸਾਈਕਲ ਤੇ ਆ ਗਿਆ ਵਾਂ, ਮੈਨੂੰ ਗੱਡੀ ਲਿਆਉਣੀ ਚਾਹੀਦੀ, ਤੈਨੂੰ ਨਾਲ ਲੈ ਜਾਣਾ ਸੀ ਆਪਣੇ।
ਹਾਂ, ਉਹ ਨਾਲ ਦੀ ਨੀ ਗੱਲ, ਉਹ ਤੇ ਮੈਂ ਆਪ ਹੀ ਜਾਣਾ ਵਾ।
ਤੇ ਮੁੜ ਕੇ ਤੈਨੂੰ ਫੁੱਫੜ ਜੀ ਨਾਲ ਲੈ ਜਾਣਾ ਸੀ ਆ ਕੇ।
ਤੇ ਉਹ ਮੈਂ ਭਲਾ ਕੀ ਕਹਿਣ ਡਿਆ ਵਾ, ਮੈਂ ਕਿਹਾ ਇੱਥੇ ਆਪਣੇ ਖੁੱਲਿਆ ਮੋਲ ਦੋ ਕੁ ਨਵੇਂ, ਤੇ ਉੱਥੇ ਆਪਾਂ ਚੱਲੀਏ ਦੋ ਕੁ ਮਿੰਟ।
ਹਾਂ ਹਾਂ। ਅੱਛਾ। ਉਹ ਨਹੀਂ ਯਾਰ ਉਹਦੇ ਉੱਦਾਂ ਮੈਂ ਚੱਲ ਜਾਣਾ ਸੀਗਾ, ਤੈਨੂੰ ਪਤਾ ਸ਼ਾਮਾਂ ਪੈ ਗਈਆਂ ਵਾ ਤੇ ਹੋਰ ਘੰਟੇ ਕੁ ਹਨੇਰਾ ਹੋ ਜਾਣਾ ਵਾ, ਤੇ ਮੋਟਰਸਾਈਕਲ ਦੀ ਲਾਈਟ ਵੀ ਯਾਰ ਉਨੀ ਕੁ ਵਾ, ਤੈਨੂੰ ਪਤਾ ਨਾਲ ਮਾਹੌਲ ਨਹੀਂ ਠੀਕ ਹੈਗਾ ਅੱਜ ਕੱਲ੍ਹ, ਤੇ ਲੇਟ ਜਾਣ ਦਾ ਕੋਈ ਫਾਇਦਾ ਨਹੀਂਗਾ।
ਹਾਂ, ਆਹੋ ਤੁਸੀਂ ਆਏ ਬੜੀ ਲੇਟ ਜੇ।
ਤੇ ਕੋਈ ਨਹੀਂ, ਮੇਰੀ ਗੱਲ ਸੁਣ, ਮੋਲ ਫਿਰ ਲਾਂਗੇ ਤੇ ਤੂੰ ਸਾਡੇ ਕੋਲ ਆ ਸਵੇਰੇ।
ਤੇ ਕੋਈ ਨੀ ਫੇਰ ਕਿਤੇ ਚੱਲ ਜਾਂਗੇ। ਉਹ ਤੁਹਾਡੇ ਕੋਲ ਹੀ ਆ ਹੁਣ ਵੀ।
ਆਹੋ, ਤੂੰ ਸਵੇਰੇ ਸਾਡੇ ਕੋਲ ਆਉਣਾ, ਠੀਕ ਆ ਫਿਰ?
ਕੋਈ ਨੀ ਆਊਂਗਾ ਮੈਂ।
ਆਹੋ ਯਾਰ ਮੈਂ ਨਾ ਚਾਹ ਪਾਣੀ ਪੀ ਲਿਆ, ਹੁਣੇ ਪੀਤਾ ਚਾਹ ਪਾਣੀ ਤੇਰੇ ਅੱਗੇ ਅੱਗੇ ਹੀ।
ਚਾਹ ਪਾਣੀ ਪੀਤਾ ਕਿ ਨਹੀਂ? ਠੀਕ ਆ ਠੀਕ ਆ,
ਆਹੋ ਤੇ ਚੱਲ ਫਿਰ।
ਚਲ ਆ ਜਾਓ ਫਿਰ ਉੱਧਰ।
ਆਹ ਕੋਈ ਨਹੀਂ, ਚੱਲ ਯਾਰ ਚੱਲੀਏ, ਹਨੇਰਾ ਹੋ ਜਾਣਾ ਵਾ।
ਮੰਮੀ ਆ ਲੋ ਬੈਗ ਵੀ ਮੈਂ ਲੈਤਾ ਵਾ ਤੇ ਸੂਟ ਜਿਹੜਾ ਲਿਆ ਕੇ ਦਿੱਤਾ ਸੀ ਨਾ ਉਹ ਸੀਪ ਗਿਆ ਵਾ, ਉਹਦੇ ਨੇ ਲੈਂਦਾ ਸੀ ਤੇ ਮੈਂ ਵਿੱਚ ਪਾਤਾ ਵਾ।
ਹਾਂ ਹੂੰ ਅੱਛਾ।
ਹੁਣ ਆਰਾਮ ਨਾਲ ਜਦੋਂ ਕਿਤੇ ਜਾਣਾ ਆਉਣਾ ਹੁੰਦਾ ਇਹਦੇ ਵਿੱਚ ਪਾਏ ਕੱਪੜੇ ਤੇ ਚਲ ਗਏ।
ਆਹੋ ਨਹੀਂ ਚੱਲ ਚੰਗਾ ਕੀਤਾ।
ਤੇ ਨਾਲੇ ਮੇਰੀ ਸੁਣੋ ਗੱਲ, ਡਰ ਡਰ ਕੇ ਨਹੀਂ ਰਹਿਣਾ, ਜਿੰਨਾ ਕੁ ਕੰਮ ਹੋਇਆ ਨਾ ਓਨਾ ਕੁ ਕੀਤਾ। ਇਹ ਨਹੀਂ ਕਿ ਸਾਰਾ ਦਿਨ ਕੰਮ ਵਿੱਚ ਸਿਰ ਦੇ ਛੱਡਣਾ ਵਾ ਵੀ ਕੋਈ ਗੱਲ ਨਹੀਂ ਮੈਂ ਆਹ ਵੀ ਕਰਦਾ ਤੇ ਆਹ ਵੀ ਕਰਦਾ, ਅਗਲੀ ਸਿਰ ਤੇ ਚੜ ਜਾਂਦੀ ਆ। ਮਾਤਾ ਚੁੱਪ ਕੀਤੀ ਡਈ ਆ ਕਰਨ, ਕੋਈ ਨਹੀਂ ਸਾਰਾ ਕੰਮ ਮੈਂ ਇਹਦੇ ਕੋਈ ਕਰਾਉਂਦੀ ਆ।
ਨਹੀਂ ਨਹੀਂ ਮੈਂ ਸਾਰਾ ਕੰਮ ਕਰਕੇ ਤੇ ਮੈਂ ਹੁਣ ਮੇਰਾ ਸਰੀਰ ਹੈਗਾ ਇੰਨੇ ਜੋਗਾ, ਮੈਂ ਤਾਂ ਕਿਤੇ ਮਾੜਾ ਮੋਟਾ ਹੀ ਹੈ ਤੇ ਧੀਏ ਕਿਤੇ ਹੱਥ ਮਾਰਤਾ ਚਲੋ।
ਪਿੱਛੇ ਜੇ ਪਤਾ ਸੀ ਨਾ ਤੁਹਾਡੇ ਨਾਲ ਕੀ ਬਣਿਆ ਸੀਗਾ, ਮਹਾਂ ਤੁਸੀਂ ਪੈਰਾਂ ਤੇ ਆਏ ਜੀ।
ਹਾਂ
ਤੇ ਮੁੜ ਕੇ ਨੀ ਆਹ ਤੇ ਮੁੜ ਕੇ ਕੋਈ ਪੁੱਛਦਾ ਨਹੀਂ ਹੁੰਦਾ, ਆਪਣਾ ਸਰੀਰ ਸਾਂਭਿਆ ਹੋਵੇ ਤੇ ਉਹੀ ਕੰਮ ਆਉਂਦਾ ਵਾ।
ਹਾਂ ਥੋੜੀ ਹਾਲਾਤ ਹੋਈ ਆ। ਇਹ ਤੇ ਗੱਲ ਠੀਕ ਆ ਤੇਰੀ, ਚਲੋ ਮਾੜਾ ਮੋਟਾ ਤੇ ਕਰਨਾ ਹੀ ਪੈਂਦਾ ਲਾਗੇ, ਕੀ ਕਰੇ ਬੰਦਾ।
ਚੱਲ ਕੋਈ ਗੱਲ ਨੀ, ਬੈਠਿਆਂ ਬੈਠਿਆਂ ਗੰਢਾ ਲਸਣ ਛਿਲਤਾ, ਕੋਈ ਗੱਲ ਨੀ। ਤੇ ਜੇ ਹੁਣ ਕਵੇ ਝਾੜੂ ਲਾ ਮਾਤਾ ਪੋਚੇ ਲਾ, ਉਹ ਕੰਮ ਤਾਂ ਨੀ ਨਾ ਹੁੰਦਾ।
ਆ ਇਹੋ ਹੀ। ਨਹੀਂ ਉਹ ਨਹੀਂ ਮੇਰੇ ਕੋਲ ਲੱਗਦੇ, ਇਹ ਤੇ ਗੱਲ ਗਲਤ ਬਾਤ ਹੈ, ਕਹੇਗੀ ਵੀ ਤੇ ਮੈਂ ਤਾਂ ਵੀ ਨਹੀਂ ਲਾਉਣੇ, ਸਿੱਧੀ ਗੱਲ।
ਆਹੋ ਇਹ ਗੇਜ ਨਾ ਪਾਇਓ, ਨਹੀਂ ਤਾਂ ਰੋਜ਼ ਉਹਨੇ ਸਿਰ ਬੰਨ ਕੇ ਬਹਿ ਜਾ ਕਰਨਾ ਵਾ ਵੀ ਮੈਂ ਅੱਜ ਠੀਕ ਨੀ ਗੀ ਤੇ ਮੰਮੀ ਤੁਸੀਂ ਕੋਈ ਨੀ ਇਹ ਕੰਮ ਕਰ ਲਓ, ਉਹ ਫਿਰ ਹੱਥ ਤੇ ਪੈ ਜਾਂਦਾ ਕੰਮ।
ਨਹੀਂ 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 ਨਾਲੇ ਮੈਂ ਕਹਿਣਾ ਵੀ ਮੇਰੇ ਕੋਲ ਧੀਏ ਇਹੋ ਜਿਹਾ ਕੰਮ ਤੇ ਹੁੰਦਾ ਨਹੀਂ, ਗੰਢਾ ਲਸਣ ਦੇ ਦੇ ਮੈਂ ਤੈਨੂੰ ਚੀਰ ਦਿੰਦੀ ਹਾਂ, ਸਬਜ਼ੀ ਚੀਰ ਦਿੰਦੀ ਹਾਂ ਬੈਠੀ ਬੈਠੀ, ਇੰਨਾ ਕੰਮ ਮੈਂ ਕਰ ਸਕਦੀ, ਹੋਰ ਨਹੀਂ ਮੇਰੇ ਕੋਲ ਹੁੰਦਾ।
ਬਸ ਬਸ ਏਦਾਂ ਹੀ ਕਿਹੋ, ਮੈਨੂੰ ਉਹਦਾ ਪਤਾ ਵਾ ਨਾ ਜਿੱਦਾਂ ਦੀ ਉਹ ਹੈਗੀ ਆ, ਬਹਾਨੇਬਾਜ਼ ਤੇ ਹੈਗੀ ਆ, ਕੋਈ ਕਰਨਾ ਨਾ ਪਵੇ, ਕੀਤਾ ਕਰਾਇਆ ਮਿਲ ਜੇ ਮੈਨੂੰ ਸਾਰਾ ਹੀ।
ਹੂੰ ਇਹੋ ਮਾਰਦੀ ਰਹੇ ਬਹਾਨੇ ਨਾ ਮਾਰਦੀ ਰਹੇ, ਮੈਂ ਹੁਣ ਨਹੀਂ ਮੇਰੇ ਕੋਲ ਹੁੰਦਾ ਤੇ ਨਾ ਮੈਂ ਕਰਨਾ ਹੀ ਆ, ਸਿੱਧੀ ਗੱਲ।
ਤੇ ਦਵਾਈ ਦਵਾਈ ਆਪਣੀ ਟਾਈਮ ਨਾਲ ਖਾਧੀ।
ਆਹੋ, ਉਹ ਤੇ ਚਲੋ ਖਾਵਾਂਗੀ, ਦਵਾਈ ਤੋਂ ਬਿਨਾਂ ਕਿੱਥੇ ਧੀਏ ਹਿੱਲਿਆ ਜਾਂਦਾ।
ਆਹੋ, ਚੱਲ ਦਵਾਈ ਖਾ ਕੇ ਬੰਦਾ ਤੁਰਿਆ ਫਿਰੇ ਨਾ, ਇੰਨਾ ਹੀ ਬੜਾ ਹੁੰਦਾ ਵਾ।
ਮੈਂ ਨਹੀਂ ਵੀ ਇੰਨਾ ਹੀ ਸ਼ੁਕਰ ਹੈ ਜਿਹੜਾ ਦਵਾਈ ਖਾ ਕੇ ਮੈਂ ਤੁਰਨ ਫਿਰਨ ਜੋਗੀ ਹੋ ਗਈ ਆ।
ਹੋਰ ਕੀ ਆ, ਮੰਜੇ ਤੇ ਬੈਠੇ ਬੰਦੇ ਨੂੰ ਕੋਈ ਪੁੱਛਦਾ ਵਾ? ਉਹ ਤੇ ਵਾਧੂ ਹੋ ਜਾਂਦਾ ਵਾ।
ਕੋਈ ਨਹੀਂ ਪੁੱਛਦਾ ਧੀਏ, ਕੋਈ ਨਹੀਂ ਪੁੱਛ
ਭਾਵੇਂ ਆਵਾਜ਼ਾਂ ਮਾਰਦੇ ਰਹੋ, ਪਾਣੀ ਦਾ ਘੁੱਟ ਫੜਾ ਦਿਓ ਤੇ ਕਹਿਣਾ ਮਾਤਾ ਦਾ ਤੇ ਰੋਜ਼ ਦਾ ਕੰਮ ਆ, ਘੜੀ ਘੜੀ ਆਵਾਜ਼ਾਂ ਮਾਰਦੀ ਆ। ਤੇ ਤੁਰਨ ਫਿਰਨ ਵਾਲੇ ਹੋ ਗਏ ਤਾਂ ਆਪਣੀ ਚੀਜ਼ ਫੜ ਕੇ ਆਪੇ ਖਾ ਤੇ ਲਓਗੇ।
ਫੜ ਕੇ ਹਾਂ, ਚੌਂਕੇ 'ਚ ਜਾ, ਚੀਜ਼ ਪਾ ਲਾ, ਖਾ ਲਾ, ਜਿਸ ਤਰ੍ਹਾਂ ਮਰਜ਼ੀ ਆ, ਤੇ ਜਾ ਕੇ ਕੋ ਮੰਗਦੇ ਰਹਿਣਾ।
ਆਹ ਤਾਂ ਹੋਰ ਉਹਨਾਂ ਦੇ ਹੱਥਾਂ ਵੱਲ ਵੇਖਣਾ।
ਮਰਜ਼ੀ ਆ ਤੇ ਚੀਜ਼ ਕੋਈ ਫੜਾ ਜੇ ਤੇ ਮਰਜ਼ੀ ਤੇ ਨਾ ਫੜਾਏ, ਏਦਾਂ ਹੀ ਹੁੰਦੀ ਰਹੀ ਆ।
ਨਾ ਫੜਾਵੇ। ਆਹੋ, ਤਾਂ ਹੀ ਤੁਹਾਨੂੰ ਮੈਂ
ਐਉਂ ਰੇੜ ਦੇਣੀ, ਐਉਂ ਰੇੜ ਦੇਣੀ ਥਾਲੀ, ਖਾ ਲਾ ਰੋਟੀ, ਜਦੋਂ ਨਹੀਂ ਹਾਂ ਤੁਰਨ ਜੋਗੀ।
ਤੇ ਫੇਰ ਤਾਂ ਹੀ ਤੁਹਾਨੂੰ ਸਮਝਾਉਣ ਡਈ ਆ ਵੀ ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ, ਐਵੇਂ ਨਾ ਕੰਮ ਕਰਕੇ ਰੁਲੇ ਰਿਹਾ ਕਰੋ, ਐ ਨਹਾ ਧੋ ਕੇ ਸਿਰ ਪਰ ਵਾਹ ਕੇ ਆਰਾਮ ਨਾਲ ਬੈਠੇ।
ਹਾਂ, ਨਹੀਂ ਹੁਣ ਏਦਾਂ ਹੀ ਮੈਂ ਕਰਿਆ ਕਰਨਾ ਧੀਏ, ਮੈਂ ਨਹੀਂ ਹੁਣ ਆਪਣੀ ਕਾਇਆ ਨੂੰ ਰੋਲਣਾ। ਮੇਰਾ ਹੁਣ ਸਰੀਰ ਇੰਨਾ ਹੀ ਬੜਾ ਵਾ ਵੀ ਜਿਹੜਾ ਮੈਂ ਆਪਣਾ ਆਪ ਲਈ ਫਿਰਾਂ।
ਨਾਲੇ ਬਥੇਰਾ ਕੀਤਾ ਵਾ, ਥੋੜਾ ਕੀਤਾ ਵਾ,
ਸਾਰੀ ਉਮਰ ਕੰਮ ਹੀ ਕੀਤਾ, ਕੀ ਕੀਤਾ ਹੋਰ ਕਿਹੜਾ ਵੀ ਕਿਤੇ ਵਿਹਲੇ ਬੈਠੇ ਆ।
ਕੰਮ ਹੀ ਕੀਤਾ ਵਾ। ਹੁਣ ਇਹਦੀ ਵਾਰੀ ਆ ਤਾਂ ਹੁਣ ਕਰੇ, ਪਰਿਵਾਰ ਆਪਣਾ ਸਾਂਭੇ।
ਆਹ ਬਸ ਬਸ ਹੁਣ ਇਹਨਾਂ ਦਾ ਵਾਰਾ ਪੈਰਾ ਕਰਨ ਦਾ, ਹੁਣ ਕਰਨ ਆਪਣਾ ਘਰ ਸਾਂਭਣ, ਮੇਰਾ ਮੇਰੀ ਨੂੰ ਕੀ ਲੋੜ ਹੁਣ ਕੰਮ ਕਰਨ ਦੀ।
ਬਸ ਬਸ, ਹੋਰ ਕੀ ਆ।
ਆਹ ਮੈਂ ਤੇ ਕੁੜੀਆਂ ਵਿਆਹੁਣੀਆਂ ਨੇ ਹੁਣ।
ਨਹੀਂ ਤੁਸੀਂ ਆਪਣੇ ਵਾਜੇ ਵਜਾ ਲਏ ਆ, ਉਹਨੂੰ ਕਹੋ ਵੀ ਤੂੰ ਆਪਣੇ ਵਜਾ ਹੁਣ।
ਆਹ ਹੁਣ ਆਪਣੇ ਵਜਾਉਣ ਨਾ ਵਜਾਉਣ, ਮੈਨੂੰ ਕੋਈ ਲੋੜ ਨਹੀਂ ਧੀਏ ਕੁਛ ਵੀ ਕਰਨ ਦੀ, ਤੇ ਨਾ ਮੈਂ ਕਰਨਾ ਹੀ ਆ।
ਨਹੀਂ ਨਹੀਂ, ਕੋਈ ਲੋੜ ਨੀ ਗੀ,
ਹਾਂ
ਦਾਦੀ ਮੈਂ ਚੱਲੀਏ ਫਿਰ?
ਆਹੋ
ਚਲੀ ਜਾਣਾ ਵਾ, ਬਹਿ ਜਾਓ ਘੜੀ।
ਉਹ ਨਹੀਂ ਭੂਆ ਜੀ, ਹਨੇਰਾ ਹੋ ਜਾਣਾ ਮੁੜ ਕੇ, ਤੁਹਾਨੂੰ ਪਤਾ ਦੂਰ ਜਾਣਾ ਥੋੜ੍ਹਾ ਜਿਹਾ।
ਨਹੀਂ ਹਾਂ ਕੋਈ ਨਹੀਂ ਚੱਲਨੇ ਆ।
ਹੈ ਤੇ ਏਦਾਂ ਹੀ ਆ, ਚਲੀ ਜਾਣਾ ਵਾ। ਤੇ ਮੇਰੀ ਸੁਣ ਗੱਲ, ਦਾਦੀ ਦਾ ਧਿਆਨ ਰੱਖਿਆ ਕਰੋ।
ਹਾਂਜੀ ਹਾਂਜੀ ਹਾਂਜੀ
ਦਾਦੀਆਂ ਦਾਦੇ ਲੱਭਦੇ ਨਹੀਂਗੇ, ਜਿਨ੍ਹਾਂ ਦੇ ਨਹੀਂ ਨਾ ਹੈਗੇ ਉਹਨਾਂ ਨੂੰ ਪੁੱਛ ਕੇ ਵੇਖੋ। ਤੇਰੀ ਮਾਂ ਦਾ ਸੁਭਾਅ ਨੀਗਾ ਚੰਗਾ, ਠੀਕ ਵਾ ਨਾ? ਤੇ ਦਾਦੀ ਨੂੰ ਆਪ ਮੰਜੇ ਤੇ ਰੋਟੀ ਫੜਾਇਆ ਕਰੋ ਵੀ ਦਾਦੀ ਰੋਟੀ ਮੰਜੇ ਤੇ ਬਹਿ ਕੇ ਖਾ।
ਹਾਂਜੀ ਹਾਂਜੀ
ਉਹਦਾ ਤੇ ਸੁਭਾਅ ਵਾ ਵੀ ਮਾਤਾ ਕੰਮ ਕਰਦੀ ਰਵੇ। ਪੁੱਤ ਤੁਸੀਂ ਸਿਆਣੇ ਹੋਏ ਜੇ, ਉਹਨੇ ਵਿਚਾਰੀ ਨੇ ਥੋੜਾ ਕੰਮ ਕੀਤਾ ਵਾ।
ਉਹ ਤਾਂ ਤੁਹਾਡੀ ਗੱਲ ਠੀਕ ਹੈ, ਭਾਵੇਂ ਦਾਦੀ ਮੂੰਹ ਤੇ ਬੈਠੇ ਮੈਂ ਪੁੱਛ ਲਓ, ਅੱਜ ਤੱਕ ਕਦੀ ਕੰਮ ਨਹੀਂ ਕੋਈ ਕਰਨ ਦਿੱਤਾ ਹੈਗਾ। ਮੰਮੀ ਚਲੋ ਸੁਭਾਅ ਇੱਦਾਂ ਦਾ ਵਾ ਵੀ ਵਾਧੂ ਘਾਟੂ ਕਾਲਾ ਕਿਸੇ ਵੇਲੇ ਬੋਲ ਜਾਂਦੇ ਆ, ਉਹ ਤਾਂ ਮੰਮੀ ਨੇ ਕਦੀ ਗੱਲ ਨਹੀਂ ਕੋਈ ਜਿਹੀ ਕੀਤੀ ਹੈਗੀ।
ਚੱਲ ਕੋਈ ਗੱਲ ਨੀ, ਤੁਸੀਂ ਹੁਣ ਸਿਆਣੇ ਹੋਏ ਜੇ, ਸਮਝਾਇਆ ਕਰੋ ਵੀ ਮੰਮੀ ਏਦਾਂ ਨੀ ਕਰੀਦਾ ਹੁੰਦਾ, ਦਾਦੀ ਦੇ ਸਿਰ ਤੇ ਹੀ ਇੱਥੋਂ ਤੱਕ ਆਏ ਆ।
ਹਾਂਜੀ।
ਤੇ ਹੁਣ ਜਾ ਕੇ ਆਪਣੀ ਮਾਂ ਨੂੰ ਨਾ ਸਾਰੀਆਂ ਗੱਲਾਂ ਦੱਸਦੀ ਵੀ ਭੂਆ ਏਦਾਂ ਦੀ ਸੀ।
ਉਹ ਅਸੀਂ ਤੇ ਨਹੀਂ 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 ਭੂਆ ਜੀ, ਅਸੀਂ ਤੇ ਬਥੇਰਾ ਕੁਛ ਕਹੀਦਾ ਵਾ, ਚਲੋ ਹੁਣ ਤੇ ਕਿੰਨਾ ਟਾਈਮ ਲੰਘ ਗਿਆ, ਛੱਡੋ ਪਰਾਂ ਗੱਲਾਂ ਨੂੰ, ਪਰ ਨਹੀਂ ਜਿਹੜੀ ਆਦਤ ਬੰਦੇ ਨੂੰ ਪਈ ਹੋਵੇ ਕੀ ਬੰਦਾ ਕਰ ਸਕਦਾ ਵਾ।
ਨਾਲੇ ਹੁਣ ਉਹਦੀ ਉਮਰ ਨੀ ਗੀ ਹੈਗੀ, ਵਿਚਾਰੀ ਦਵਾਈਆਂ ਦੇ ਸਿਰ ਤੇ ਤੇ ਹੈਗੀ ਆ।
ਨਹੀਂ ਹੁਣ
ਹਾਂਜੀ ਹਾਂਜੀ ਪਰ ਆਪਾਂ ਤੇ ਕਦੀ ਕੋਈ ਗੱਲ ਆਉਣ ਦਿੱਤੀ ਨਹੀਂ ਤੇ
ਨਾਲੇ ਹੁਣ
ਨਹੀਂ ਤੁਹਾਡੀ ਤਾਂ ਸਿਫਤ ਹੀ ਕਰਦੀ ਆ, ਤੁਹਾਡੀ ਮਾਂ ਦੀਆਂ ਹੀ ਗੱਲਾਂ ਕਰਦੀ ਵੀ ਉਹੀ ਤੰਗੀ ਕਰ ਦਿੰਦੀ ਆ ਮੈਨੂੰ ਵੀ ਆਹ ਕਰ ਤੇ ਉਹ ਕਰ।
ਅਸੀਂ ਤੇ ਹਾਂਜੀ।
ਤੇ ਹੁਣ ਇਹਦੇ ਕੋਲ ਕੰਮ ਨੀ ਹੁੰਦਾ, ਚੱਕਰ ਖਾ ਕੇ ਡਿੱਗ ਪਊਗੀ ਨਾ, ਫਿਰ ਤੁਹਾਨੂੰ ਹੀ ਔਖਿਆਈ ਹੋਣੀ ਆ।
ਨਹੀਂ ਨਹੀਂ ਕੰਮ ਤੇ ਕਰਨ ਕੋਈ ਦੇਈਦਾ ਨਹੀਂ, ਜਦੋਂ ਘਰ ਹੋਈਦਾ ਵਾ ਤੇ ਵੇਲੇ ਕੋਲ ਚਲੋ ਮਾੜਾ ਮੋਟਾ ਬੰਦਾ ਕਰਦੇ ਤੇ ਉਹ ਵੀ ਚੰਗਾ ਹੀ ਆ।
ਨਹੀਂ ਚੱਲ ਕੋਈ ਗੱਲ ਨੀ, ਕੰਮ ਕਰਨ ਦਾ ਡਰ ਵੀ ਕੋਈ ਨੀ ਗਾ।
ਹਾਂਜੀ ਹਾਂਜੀ ਹਾਂਜੀ
ਬੈਠਾ ਬੰਦਾ ਲਸਣ ਗੰਢੇ ਛਿਲਦੇ ਨਾ, ਸਬਜ਼ੀ ਕੱਟਦੇ, ਉਹਨਾਂ ਹੀ ਕਿੰਨਾ ਹੀ ਕੰਮ ਘੱਟ ਜਾਂਦਾ ਵਾ।
ਹਾਂਜੀ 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 ਨਹੀਂ ਇਹ ਤੇ ਗੱਲ ਹੈਗੀ ਜੀ।
ਤੇ ਜੇ ਕਵੇ ਪੋਚੇ ਲਾ, ਝਾੜੂ ਲਾ, ਤਾਂ ਉਹ ਨੀ ਗਾ ਇਹ ਤੋਂ ਹੁੰਦਾ।
ਹਾਂਜੀ ਨਹੀਂ ਨਹੀਂ ਉਹ ਕੰਮ ਤੇ ਪੁੱਛ ਲਓ ਕਦੀ ਕੋਈ ਕਰਨ ਦਿੱਤਾ ਹੀ ਨਹੀਂਗਾ ਤੇ ਜਾਉਂਦਾ ਕਿਤੇ।
ਆਹੋ, ਤੇ ਵਿੱਚ ਵਾਰ ਨਾ ਮਿਲਾ ਖੜਿਆ ਕਰੋ।
ਆਹੋ, ਕੋਈ ਨਹੀਂ, ਹੁਣ ਤੁਸੀਂ ਆਇਓ ਸਾਡੇ ਕੋਲ।
ਕੋਈ ਨੀ, ਆਵਾਂਗੇ ਅਸੀਂ ਵੀ।
ਆਹ ਤਿੰਨੇ ਜਣੇ ਆਇਓ।
ਹਾਂ, ਕੋਈ ਨੀ, ਆਵਾਂਗੇ ਅਸੀਂ।
ਆਹ ਕੋਈ ਗੱਲ ਨੀ। ਤੇ ਚਲੀਏ ਦਾਦੀ ਫਿਰ?
ਹਾਂ, ਚਲੋ ਪੁੱਤ। ਚਲੋ
ਆਹ ਚਲੋ ਕਰਾਂ ਮੋਟਰਸਾਈਕਲ
ਚੱਲ
ਚੱਲੀਏ ਮੈਂ ਤੇ।
ਸਟਾਰਟ।
ਮਾਤਾ, ਤੇਰਾ ਵੀ ਜੀ ਨੀ ਲੱਗਣ ਡਿਆ।
ਧੀਏ, ਫਿਰ ਹੁਣ ਤੂੰ ਸਿਆਣੀ ਆ, ਏਦਾਂ ਹੀ ਆ, ਕੀ ਕਰਨਾ ਫਿਰ, ਹੁਣ ਰਹਿ ਲਿਆ ਦਸ ਪੰਦਰਾਂ ਦਿਨ ਥੋੜੇ ਨੇ।
ਹਾਂ।
ਹਾਂ, ਇੰਨਾ ਹੀ।
ਚਲ ਆ ਜਾਓ ਬੀਜੀ ਫਿਰ।
ਚਲੋ ਪੁੱਤ।
ਮੈਂ ਉਹ ਮੈਂ ਤਾਂ ਕਹਿੰਦਾ ਪੁੱਤ ਰਾਤ ਰਹਿੰਦੇ ਤੁਸੀਂ।
ਠੀਕ ਆ ਉੱਪਰ ਜੀ ਫਿਰ। ਨਹੀਂ ਨਹੀਂ, ਬਾਅਦ ਚਲੀਏ, ਤੁਹਾਨੂੰ ਪਤਾ ਹਨੇਰਾ ਹੋ ਜਾਣਾ ਜੀ।
ਸਵੇਰੇ ਸੰਤੇ ਚੱਲ ਜਾਣਾ ਸੀ।
ਚੰਗਾ ਮੰਮੀ,
ਨਹੀਂ ਨਹੀਂ, ਕੋਈ ਗੱਲ ਨਹੀਂ ਉੱਪਰ ਜੀ, ਚੱਲ ਜਾਣਾ
ਚੰਗਾ।
ਧਿਆਨ ਰੱਖਿਓ ਆਪਣਾ।
ਟਾਈਮ ਨਾਲ।
ਹਾਂ, ਨਹੀਂ ਕੋਈ ਨੀ, ਧਿਆਨ ਰੱਖਾਂਗੀ ਪੁੱਤ, ਕੋਈ ਗੱਲ ਨੀ।
ਚੰਗਾ ਬੀਜੀ।
ਠੀਕ ਹੈ ਭੂਆ ਜੀ।
ਚੰਗਾ ਚੰਗਾ ਪੁੱਤ, ਰਾਜੀ ਰਹੋ, ਗੁਰੂ ਭਲਾ ਕਰੇ।
ਚੰਗਾ ਪੁੱਤ,
ਚੰਗਾ।
ਧਿਆਨ ਨਾਲ ਜਾਇਓ ਹੌਲੀ ਹੌਲੀ। ਚੰਗਾ।
ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨੀ, ਤੁਸੀਂ ਮਾਰਿਓ ਫੇਰਾ ਫਿਰ। ਹੈਂ, ਆਹੋ, ਆਇਓ।
ਹਾਂ, ਕੋਈ ਨੀ, ਆਵਾਂਗੇ ਆਵਾਂਗੇ।
ਚਲੋ ਬਹਿ ਜਾਓ, ਧਿਆਨ ਨਾਲ ਬਿਓ।
ਵਾਹਿਗੁਰੂ ਸਤਿ ਚੱਲ।
ਫੇਰ ਤੂੰ ਉਹ ਕੰਮ ਕੀਤਾ ਨਾ।
ਕਾਹਦਾ?
ਆ ਬੈਗ ਸਾਡਾ ਸੀ ਤੇ ਉਹਨੂੰ ਫੇਰ ਫੜਾਤਾ ਤੂੰ।
ਤੇ ਫਿਰ ਕੀ ਹੋ ਗਿਆ, ਇੱਥੇ ਵੀ ਪਿਆ ਸੀ। ਹੱਦ ਹੋ ਗਈ, ਨਿੱਕੀ ਨਿੱਕੀ ਗੱਲ ਦਾ ਮੁੱਦਾ ਬਣਾ ਕੇ ਬਹਿ ਜਾਂਦੇ ਹੁੰਦੇ ਜੇ ਤੁਸੀਂ।
ਪਿਆ ਹੀ ਇੱਥੇ। ਮੇਰਾ ਬੈਗ ਨਹੀਂ ਹੋਰ ਵੀ ਦਿੱਤਾ ਹੋਣਾ ਕੁਛ।
ਕੀ ਦਿੱਤਾ ਹੋਰ? ਮੈਂ ਫੋਨ ਲੈਣਾ ਸੀਗਾ ਵੀ ਕੀ ਪਾਤਾ ਵਾ। ਸੂਟ ਹੀ ਆ ਉਹਦੇ ਵਿਚਾਰੀ ਦੇ ਦੋ ਜਿਹੜੇ ਲੈ ਕੇ ਆਈ ਸੀ, ਉਹ ਪਾ ਕੇ ਉਹਨੂੰ ਮੈਂ ਦੇਤੇ ਆ। ਮੈਂ ਕਿੱਥੇ ਲਿਫਾਫੇ ਦੇ ਵਿੱਚ ਫੜੀ ਫਿਰੇਂਗੀ, ਤਣੀ ਤੁਣੀ ਟੁੱਟ ਜੂਗੀ।
ਏਦਾਂ ਆਈ ਨੰਗ ਆਈ ਤੇ ਝੋਲਾ ਭਰ ਕੇ ਲੈ ਗਈ ਆ।
ਆ ਚੰਗਾ ਚੰਗਾ, ਤੁਹਾਡਾ ਤਾਂ ਕੰਮ ਹੀ ਇਹੋ ਆ।
ਚੰਗਾ ਚੰਗਾ, ਜਿਹੜੀ ਕੋਈ ਗੱਲ ਸਵਾਦ ਦੀ ਕਰੀ ਤੇ ਫਿਰ ਗੁੱਸਾ ਕਰਨ ਬਹਿ ਜਾਂਦੀ।
ਆਪਣੇ ਭੈਣ ਭਰਾਵਾਂ ਨੂੰ ਜੋ ਮਰਜ਼ੀ ਦੇਈ ਜਾਓ। ਮੈਂ ਮਾਸਾ ਜੀ ਨੂੰ ਨਹੁੰ ਜਿੰਨੀ ਚੀਜ਼ ਦੇਤੀ ਆ, ਕਿੱਦਾਂ ਤੜਫਣ ਲੱਗ ਪਏ ਆ। ਝੋਲਾ ਭਰ ਕੇ ਦੇਤਾ ਵਾ, ਕੀ ਅੰਦਰ ਨੱਪਿਆ ਤੁਸੀਂ ਜਿਹੜਾ ਕੱਢ ਕੇ ਮੈਂ ਫੜਾਤਾ ਉਹਨੂੰ ਵਿਚਾਰੀ ਨੂੰ? ਇੱਕੋ ਗੱਲ ਹੀ ਕਰੀ ਜਾਂਦੇ ਬਾਰ-ਬਾਰ।